ਦੀ ਕਿਰਤ ਕਰੋਗੇ ਨਾ, ਪਰਾਇਆ ਧਨ ਖਾ ਕੇ ਦੇਖ ਲਓ, ਭਾਵੇਂ ਇੱਕ ਕੁਆਂਟਲ ਹੀ ਖਾ ਕੇ ਦੇਖ ਲਓ, ਉਹ ਕੁਆਂਟਲ ਗੱਡੀਆਂ ਦੀਆਂ ਗੱਡੀਆਂ ਰੋੜ ਕੇ ਲੈ ਜਾਂਦਾ। ਗੁਰੂ ਸਾਹਿਬ ਕਹਿੰਦੇ ਵੀ ਪਰਾਇਆ ਧਨ ਨਹੀਂ ਪਚਣਾ। ਸਾਧ ਸੰਗਤ ਜੀ, ਦਸਾਂ ਨੌਵਾਂ ਦੀ ਕਿਰਤ ਕਰਨ ਦਾ ਮੇਰੇ ਗੁਰੂ ਨਾਨਕ ਨੇ, ਦਸ ਗੁਰੂਆਂ ਨੇ ਸਾਨੂੰ ਹੁਕਮ ਕੀਤਾ। ਕੋਹੜੀ ਹੋ ਗਏ, ਬਚਨ ਨਹੀਂ ਮੰਨਿਆ, ਸਰੀਰ ਤੇ ਕੋਹੜ ਹੋ ਗਿਆ। ਪਿੰਡਾਂ 'ਚ ਜਾਂਦੇ ਨੇ, ਘਰਾਂ 'ਚ ਜਾਂਦੇ ਨੇ, ਸਾਨੂੰ ਸਾਡੀ ਭੁੱਲਣਾ ਬਖਸ਼ਾ ਦਿਓ ਜੀ। ਰੱਬ ਚੇਤੇ ਆ ਗਿਆ, ਗੁਰੂ ਅਰਜਨ ਦੇਵ ਮਹਾਰਾਜ ਚੇਤੇ ਆ ਗਏ। ਬੋਲਿਆ ਨਹੀਂ ਜਾਂਦਾ ਰਸਨਾ ਦੇ ਉੱਤੋਂ, ਜੀਭ ਦੇ ਉੱਤੋਂ ਬੋਲਿਆ ਨਹੀਂ ਜਾਂਦਾ, ਇਸ਼ਾਰੇ ਕਰਦੇ ਨੇ, ਸਾਡੀ ਭੁੱਲਣਾ ਬਖਸ਼ਾ ਦਿਓ ਜੀ। ਆਖਰ ਕਿਸੇ ਨੇ ਕਿਹਾ, ਤੁਹਾਡੀ ਜਿਹੜੀ ਭੁੱਲਣਾ ਨਾ, ਪਰ ਉਪਕਾਰੀ ਹੀ ਕੋਈ ਸਾਧੂ ਕੋਈ ਸੰਤ ਮਿਲਿਆ ਹੋਇਆ ਰੱਬ ਨੂੰ ਜਾ ਕੇ ਗੁਰੂ ਨੂੰ ਕਹਿ ਸਕਦਾ, ਨਹੀਂ ਤੇ ਹੋਰ ਨਹੀਂ ਕੋਈ। ਢੂੰਡਦੇ ਨੇ ਕਿਹਨੂੰ ਕਹੀਏ, ਪੁੱਛਦੇ ਨੇ ਕੋਈ ਪਰਉਪਕਾਰੀ ਦੀ ਦੱਸ ਪਾਓ, ਕਿਸੇ ਪਰਉਪਕਾਰੀ ਕੋ ਭੇਜੋ, ਅਸੀਂ ਬੜੇ ਤੰਗ ਵਾਂ, ਸਾਡੇ ਕੋਲ ਪ੍ਰਸ਼ਾਦਾ ਨਹੀਂ ਖਾਧਾ ਜਾਂਦਾ, ਸਾਡਾ ਸਰੀਰ ਕੋਹੜੀ ਹੋ ਗਿਆ, ਅਸੀਂ ਗੁਰੂ ਤੋਂ ਬੇਮੁਖ ਵਾਂ। ਦੱਸਣ ਵਾਲਿਆਂ ਨੇ ਦੱਸਿਆ, ਪਰਉਪਕਾਰੀ ਸਿੱਖ ਗੁਰੂ ਅਰਜਨ ਦੇਵ ਮਹਾਰਾਜ ਦਾ ਭਾਈ ਲੱਧਾ ਵਾ। ਉਹ ਕਿੱਥੇ ਰਹਿੰਦਾ? ਉਹ ਇੱਥੇ ਰਹਿੰਦਾ ਵਾ। ਜਾਓ ਭਾਈ ਲੱਧੇ ਕੋਲ ਜਾ ਕੇ ਨਾ ਬੇਨਤੀ ਕਰੋ। ਗੁਰੂ ਸਾਹਿਬਾਂ ਨੇ ਇੱਕ ਬਚਨ ਬੜਾ ਵੱਡਾ ਕੀਤਾ ਸੀ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਜਿਹੜਾ ਇਹਨਾਂ ਦਾ ਪਾਪ ਬਖਸ਼ਾਵੇਗਾ ਨਾ, ਉਹਦਾ ਕਾਲਾ ਮੂੰਹ ਕਰਕੇ ਉਹਨੂੰ ਖੋਤੇ ਤੇ ਚਾੜ੍ਹਿਆ ਜਾਊਗਾ। ਆ ਵੀ ਬਚਨ ਨਾਲ ਛੱਡ ਦਿੱਤਾ ਸੀ। ਭਾਈ ਲੱਧੇ ਦੇ ਦਰਵਾਜ਼ੇ ਤੇ ਜਾ ਕੇ ਖੜ ਗਏ ਨੇ, ਬੋਲਿਆ ਨਹੀਂ ਜਾਂਦਾ, ਦਰਵਾਜ਼ਾ ਖੜਕਾਉਂਦੇ ਨੇ। ਭਾਈ ਲੱਧਿਆ ਪਰ ਉਪਕਾਰੀਆ, ਸਾਡੀ ਭੁੱਲਿਆਂ ਦੀ ਭੁੱਲ ਬਖਸ਼ਾ ਦੇ। ਲੱਧਿਆ ਭਾਰੀ ਉਪਕਾਰੀਆ, ਭੁੱਲਿਆਂ ਦੀ ਭੁੱਲ ਬਖਸ਼ਾ ਦੇ।
ਭਾਈ ਲੱਧਿਆ ਪਰ ਉਪਕਾਰੀਆ, ਸਾਡੀ ਭੁੱਲਿਆਂ ਦੀ ਭੁੱਲ ਬਖਸ਼ਾ ਦੇ।
ਲੱਧਿਆ।